ਅਸੀਂ ਜਾਂਦੇ ਆਂ ਵੀਰੇ ਦਰਿਆ ਤੇ ਪਾਣੀ ਆਂਹਦੇ ਫੇਰ ਫੁੱਲ ਵਧਣ ਡਿਆ, ਪੈਲੀਆਂ ਤੋਂ ਤੇ ਹਾਲੇ ਥੱਲੇ ਆ। ਬਾਕੀ ਅਸੀਂ ਪੁਲ ਕੋਲ ਜਾ ਕੇ ਫੇਰ ਪਤਾ ਕਰਦੇ ਆਂ ਕੀ ਹਿਸਾਬ ਕਿਤਾਬ ਏ। ਬਸ ਇੱਥੇ ਥੋੜਾ ਆਰਾਮ ਨਾਲ ਜਾਂਦੀ, ਪਾਣੀ ਵੇਖ। ਕੱਲ੍ਹ ਥੋੜਾ ਜਿਹਾ ਫੇਰ ਵਧਿਆ ਹੈਗਾ ਪਾਣੀ। ਪਾਣੀ ਵਧਿਆ ਜੀ। ਇੱਧਰ ਬੂਟੀ ਹੈ ਨਾ, ਇਹ ਨਹੀਂ ਤੁਰਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ ਇਹਦਾ। ਇਹ ਭਲਾ ਥੋੜਾ ਥੋੜਾ ਹਿਲਾ ਦੇਣ ਤੇ ਹੁਣ ਤੋਂ ਵਧੀਆ ਡਾਫ ਲੱਗ ਜਾਣੀ ਇੱਕੋ ਦਮ। ਸਪੀਡ ਵੀ ਅੱਗੇ ਨਾਲੋਂ ਤੇਜ਼ ਹੋਈ ਪਾਣੀ ਦੀ। ਚੱਲ ਵੀ ਖਿੱਚ ਤੇ ਹੁਣ ਮੀਟਰ ਐਲਨਾਬਾਦ ਨੂੰ, ਕਿ ਪੱਠੇ ਪੁੱਠੇ ਵੱਢ ਕੇ ਲਈ ਆਉਂਦੇ ਨੇ ਪੈਲੀਆਂ ਚੋਂ।